ਤੇ ਰਣਜੀਤ ਜੀ। ਅਸੀਂ ਅੱਜ ਇੱਥੇ ਜਨਹਿਤ ਸਮਿਤੀ ਵੱਲੋਂ ਤਕਰੀਬਨ ਵੀਹ ਕੁ ਬੂਟੇ ਇੱਥੇ ਗਰਾਊਂਡ 'ਚ ਲਗਾਏ ਆ। ਸਾਡੀ ਇੱਛਾ ਵੀ ਹਜ਼ਾਰ ਕੁ ਬੂਟਾ ਇਸ ਸੀਜ਼ਨ 'ਚ ਲਗਾਉਣਾ।
ਜੇ ਅਸੀਂ ਪਲਾਂਟੇਸ਼ਨ ਨਹੀਂ ਕਰਾਂਗੇ ਤਾਂ ਆਉਣ ਵਾਲੀ ਜਨਰੇਸ਼ਨ ਜਿਹੜੀਆਂ ਹੈਗੀਆਂ, ਉਹਨਾਂ ਦਾ ਸਰਵਾਈਵ ਕਰਨਾ ਮੁਸ਼ਕਲ ਹੋ ਜਾਏਗਾ। ਪੁਰਾਣੀ ਸਬਜ਼ੀ ਮੰਡੀ ਰਾਮਲੀਲਾ ਗਰਾਊਂਡ ਦੇ ਨਜ਼ਦੀਕ ਜਿਹੜਾ ਪਾਰਕ ਹੈ, ਉਸ ਦੇ ਅੰਦਰ ਜਿਹੜੇ ਪਲਾਂਟਸ ਲਗਾਏ ਗਏ ਨੇ।
ਸਤੇਸ਼ ਜੀ, ਪ੍ਰਵੀਨ ਸ਼ਰਮਾ ਜੀ, ਸਾਡੇ ਵਰਮਾ ਜੀ, ਅਸ਼ੋਕ ਵਰਮਾ ਜੀ, ਸਾਡੇ ਬਾਤੇ ਜੀ, ਅਸ਼ੋਕ ਜੋਸ਼ੀ ਜੀ, ਸਾਡੇ ਪ੍ਰਧਾਨ ਜੀ, ਸਾਡੇ ਅਵਿਨਾਸ਼ ਜੀ ਤੇ ਰਣਜੀਤ ਜੀ। ਅਸੀਂ ਅੱਜ ਇੱਥੇ ਜਨਹਿਤ ਸਮਿਤੀ ਵੱਲੋਂ ਤਕਰੀਬਨ ਵੀਹ ਕੁ ਬੂਟੇ ਇੱਥੇ ਗਰਾਊਂਡ 'ਚ ਲਗਾਏ ਆ। ਤੀਹ ਬੂਟੇ ਅੱਜ ਸਵੇਰੇ ਅਸੀਂ ਬਾਰਾਂ ਦੇ ਟੋਟਲ ਅੱਜ ਪੰਜਾਹ ਬੂਟੇ ਲਗਾਏ ਅਸੀਂ। ਸਾਡੀ ਇੱਛਾ ਵੀ ਹਜ਼ਾਰ ਕੁ ਬੂਟਾ ਇਸ ਸੀਜ਼ਨ 'ਚ ਲਗਾਉਣਾ, ਇਸ ਹਫਤੇ ਲਗਾ ਦਿਆਂਗੇ। ਤੇ ਮੈਂ ਲੋਕਾਂ ਨੂੰ ਵੀ ਕਰਾਂਗਾ, ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ ਪਲਾਂਟੇਸ਼ਨ ਦਾ, ਮੈਡੀਕਲ ਦਾ, ਐਜੂਕੇਸ਼ਨ ਦਾ। ਕੱਲ੍ਹ ਅਸੀਂ ਬੱਚਿਆਂ ਨੂੰ ਫੀਸ ਦਿੱਤੀ ਹੈ ਤੇ ਮੈਡੀਕਲ ਦਾ ਸਾਡੇ ਐਂਬੂਲੈਂਸ ਚੱਲ ਰਹੀ ਹੈ। ਵੀ ਸਾਡੇ ਨਾਲ ਤੁਸੀਂ ਜੁੜੋ, ਸਾਡੇ ਮੈਂਬਰ ਬਣੋ, ਸਾਡੀ ਜਿੰਨੀ ਹੈਲਪ ਕਰੋਗੇ ਅਸੀਂ ਉਹਨੂੰ ਬੜੀ ਅੱਛੀ ਤਰ੍ਹਾਂ ਲਗਾਵਾਂਗੇ। ਅਸੀਂ ਬੂਟੇ ਲਗਾ ਕੇ ਪਾਲਦੇ ਵੀ ਹਾਂ, ਵੀ ਬੂਟੇ ਲਗਾ ਕੇ ਛੱਡ ਤੇ ਤਾਂ ਲੋਕਾਂ ਨੂੰ ਵੀ ਕਰੋ, ਸਾਡੇ ਨਾਲ ਮੈਕਸੀਮਮ ਲੋਕ ਜੁੜੋ।
ਹਾਂਜੀ ਗੌਤਮ ਜੀ, ਅੱਜ ਜਿਹੜੇ ਪੌਦੇ ਲਾਏ ਆ, ਕਿੰਨੇ ਪੌਦੇ ਲਾਏ ਤੇ ਕਿਹੜੇ ਕਿਹੜੇ ਲਾਏ ਆ?
ਕੁਦਰਤ ਦੇ ਇੰਬੈਲੈਂਸ ਨੂੰ ਰੋਕਣ ਦੇ ਲਈ ਬਹੁਤ ਜ਼ਿਆਦਾ ਜ਼ਿਆਦਾ ਰੁੱਖ ਲਗਾਉਣੇ ਬਹੁਤ ਜ਼ਰੂਰੀ ਨੇ। ਜਿਹੜੇ ਰੀਸੈਂਟ ਫਲੱਡਸ ਆ ਰਹੇ ਨੇ, ਇਸੇ ਦਾ ਖਾਰ ਕਾਰਨ ਹੈ ਜਿਹੜੀ ਜ਼ਮੀਨ ਜਿਹੜੀ ਹੈਗੀ ਹੈ ਦਰਕ ਰਹੀ ਹੈ। ਜੇ ਅਸੀਂ ਪਲਾਂਟੇਸ਼ਨ ਨਹੀਂ ਕਰਾਂਗੇ ਤਾਂ ਆਉਣ ਵਾਲੀ ਜਨਰੇਸ਼ਨ ਜਿਹੜੀਆਂ ਹੈਗੀਆਂ, ਉਹਨਾਂ ਦਾ ਸਰਵਾਈਵ ਕਰਨਾ ਮੁਸ਼ਕਲ ਹੋ ਜਾਏਗਾ। ਜਨਹਿਤ ਸਮਿਤੀ ਨੇ ਇਸ ਗੱਲ ਦਾ ਬੀੜਾ ਚੁੱਕਿਆ ਔਰ ਅੱਜ ਪੁਰਾਣੀ ਸਬਜ਼ੀ ਮੰਡੀ ਰਾਮਲੀਲਾ ਗਰਾਊਂਡ ਦੇ ਨਜ਼ਦੀਕ ਜਿਹੜਾ ਪਾਰਕ ਹੈ, ਉਸ ਦੇ ਅੰਦਰ ਜਿਹੜੇ ਪਲਾਂਟਸ ਲਗਾਏ ਗਏ ਨੇ, ਜਿਹਦੇ ਵਿੱਚ ਬਰੋਟਾ, ਮੋਰਿੰਗਾ, ਪੀਪਲ, ਨਿੰਮ, ਇਸ ਕਿਸਮ ਦੇ ਜਿਹੜੇ ਭਾਰੀ ਜੜ੍ਹਾਂ ਵਾਲੇ ਪਲਾਂਟਸ ਨੇ, ਉਹਨਾਂ ਨੂੰ ਲਗਾਇਆ ਗਿਆ। ਔਰ ਜਨਹਿਤ ਸਮਿਤੀ ਦਾ ਇਹ ਪ੍ਰਣ ਹੈ ਕਿ ਇਸ ਸੀਜ਼ਨ ਦੇ ਅੰਦਰ ਇੱਕ ਹਜ਼ਾਰ ਤੋਂ ਵੱਧ ਜਿਹੜਾ ਹੈਗਾ ਪਲਾਂਟਸ ਉਹ ਲਗਾਏ ਜਾਣਗੇ। ਔਰ ਜਨਹਿਤ ਸਮਿਤੀ ਪਲਾਂਟੇਸ਼ਨ ਦੇ ਨਾਲ ਨਾਲ ਐਨਵਾਇਰਮੈਂਟ ਦੇ ਲਈ ਹੋਰ ਬਹੁਤ ਸਾਰੇ ਜਿਹੜੇ ਹੈਗੇ ਕੰਮ, ਜਿਹਦੇ ਵਿੱਚ ਬਾਰਾਦਰੀ ਪਾਰਕ ਦੇ ਅੰਦਰ ਜੇ ਚਿਲਡਰਨ ਪਾਰਕ ਹੈ ਔਰ ਉਸ ਦੇ ਨਾਲ ਦੂਜੇ ਪਾਰਕ ਨੇ, ਉਹਨਾਂ ਨੂੰ ਮੇਨਟੇਨ ਕਰਨ ਦਾ ਕੰਮ ਕਰਦੀ ਹੈ। ਔਰ ਹਰ ਸੈਕਸ਼ਨ ਦੇ ਸਹਾਇਤਾ ਕਰਨ ਦੇ ਲਈ ਐਜੂਕੇਸ਼ਨ ਦੇ ਪ੍ਰੋਜੈਕਟਸ ਨੇ ਸਾਡੇ, ਹੈਲਥ ਰਿਲੇਟਿਡ ਪ੍ਰੋਜੈਕਟਸ ਨੇ ਔਰ ਇਹ ਵੇਰੀਅਸ ਪ੍ਰੋਜੈਕਟਸ, ਇਹ ਸਾਰੇ ਜਿਹੜੇ ਸਾਡਾ ਸਿਸਟਮ ਹੈ ਉਹ ਡੋਨਰਸ ਦੀ ਸਹਾਇਤਾ ਦੇ ਨਾਲ ਚੱਲਦਾ।
ਸ਼ਰਮਾ ਜੀ ਆ ਜਾਓ। ਸ਼ਰਮਾ ਜੀ।
ਮੈਂ ਆਪਣੇ patiala ਦੇ ਸ਼ਹਿਰੀਆਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਸਾਨੂੰ ਹੈਲਪ ਕਰਨ, ਸਾਡੇ ਨਾਲ ਜੁੜਨ, ਤਾਂ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਅਸੀਂ ਹੋਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਹੈਗੇ ਉਹਨਾਂ ਨੂੰ ਅੱਗੇ ਲੈ ਕੇ ਜਾ ਸਕੀਏ।